ਇਹਨਾਂ ਨੇ ਪਾਲਿਸੀ ਬਣਾਈ ਹੈ ਕਿ ਹੁਣ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਪਹਿਲਾਂ ਤਾਂ ਉਹ ਇਹ ਦੇਸ਼ ਛੱਡ ਕੇ ਭੱਜ ਜਾਂਦੇ ਸੀਗੇ, ਪਰ ਮੋਦੀ ਨੇ ਕਿਹਾ ਹੁਣ ਨਹੀਂ ਇਸ ਤਰ੍ਹਾਂ ਦਾ ਹੋਊਗਾ। ਅਸੀਂ ਪਹਿਲਾਂ ਦਸਤਾਵੇਜ਼ ਭੇਜਦੇ ਸੀ, ਸਰਕਾਰਾਂ ਨੂੰ ਰਿਪੋਰਟਾਂ ਲਿਖਦੇ ਸੀਗੇ ਕਿ ਇਹ ਸਿੱਖ ਆਜ਼ਾਦੀ ਮੰਗਦੇ ਆ, ਪਰ ਹੁਣ ਅਸੀਂ ਸਿੱਧਾ ਇਹਨਾਂ ਨੂੰ ਮਾਰ ਦਿੰਦੇ ਹਾਂ। ਪਾਰਟੀ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਜਿੰਨਾ ਚਿਰ ਆਪਣੀ ਆਵਾਜ਼ ਅਸੈਂਬਲੀ ਦੇ ਵਿੱਚ ਨਹੀਂ ਪਹੁੰਚੂਗੀ, ਉਨਾ ਚਿਰ ਜਿਹੜੇ ਦੁੱਖ ਨੇ ਗਰੀਬਾਂ ਦੇ, ਜ਼ਿਮੀਂਦਾਰਾਂ ਦੇ, ਦੁਕਾਨਦਾਰਾਂ ਦੇ, ਵਪਾਰੀਆਂ ਦੇ, ਇਹ ਦੂਰ ਨਹੀਂ ਹੋ ਸਕਦੇ ਹੈਗੇ। ਜਿਹੜੇ ਮੁਲਾਜ਼ਮ ਹੈ, ਉਹਨਾਂ ਨੂੰ ਵੀ ਇਹ ਸਰਕਾਰ ਤੰਗ ਕਰ ਰਹੀ ਹੈ ਔਰ ਇਹਨਾਂ ਨੂੰ ਪੱਕਾ ਨਹੀਂ ਕਰ ਰਹੀ। ਸੋ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਔਰ ਤੁਹਾਨੂੰ ਬੇਨਤੀ ਕਰਦਾ ਕਿ ਜੇ ਤਕੜੇ ਹੋ ਕੇ ਤੁਸੀਂ ਵੋਟ ਪਾਓਗੇ ਤੇ ਸਾਡਾ ਝੋਨਾ ਵੀ ਜਿਹੜਾ ਫਸਿਆ ਹੋਇਆ ਉਹ ਵੀ ਕੱਢਿਆ ਜਾਊਗਾ ਤੇ ਵਿਕਰੀ ਸ਼ੁਰੂ ਹੋਊਗੀ। ਹੁਣ ਅੰਤ ਆ ਗਿਆ ਕਿ ਜਿਹੜੇ ਸਾਡੇ ਕਿਸਾਨ ਹੈ, ਉਹ ਹੁਣ ਕਣਕ ਵੀ ਬੀਜਣ ਲੱਗ ਪਏ ਹੈ ਤੇ ਉਹਨਾਂ ਦੀਆਂ ਲੱਤਾਂ ਵੈਸੇ ਮੰਡੀਆਂ ਦੇ ਵਿੱਚ ਹੈ, ਜੋ ਕਰਕੇ ਝੋਨਾ ਅਜੇ ਤੱਕ ਵਿਕਿਆ ਨਹੀਂ ਹੈ। ਜਿਹੜੀ ਮੁਸੀਬਤ ਹੋਰ ਹੈ ਕਿ ਨਾ ਯੂਰੀਆ ਉਹਨਾਂ ਨੂੰ ਮਿਲ ਰਿਹਾ ਹੈ, ਨਾ ਡੀਏਪੀ ਮਿਲ ਰਹੀ ਹੈ, ਜਿਹੜਾ ਮਤਲਬ ਹੈ ਕਿ ਇਹ ਸੈਂਟਰ ਦੀ ਸਰਕਾਰ, ਬੀਜੇਪੀ ਤੇ ਆਪ ਪਾਰਟੀ ਸਾਡੇ ਨਾਲ ਕੋਈ ਵੈਰ ਕੱਢਣਾ ਚਾਹੁੰਦੀ ਹੈ ਤੇ ਕਾਂਗਰਸ ਪਾਰਟੀ ਇਹ ਜਿਹੜਾ ਜ਼ੁਲਮ ਹੋ ਰਿਹਾ ਹੈ, ਉਹਦੇ ਖਿਲਾਫ ਬੋਲਦੀ ਨਹੀਂ ਹੈ। ਕਿਉਂ ਨਹੀਂ ਬੋਲਦੀ? ਕਿਉਂ ਕਰਕੇ ਇਹ ਦੋਨੋਂ ਪਾਰਟੀਆਂ ਦਾ ਸਮਝੌਤਾ ਹੈ, ਬੀਜੇਪੀ, ਆਰਐਸਐਸ ਤੇ ਕਾਂਗਰਸ ਪਾਰਟੀ ਦਾ, ਕਿ ਜਿਹੜੇ ਕੰਮ ਅਸੀਂ ਮਾੜੇ ਕੀਤੇ ਹੈ ਘੱਟ ਗਿਣਤੀਆਂ ਦੇ ਨਾਲ, ਉਹਨਾਂ ਦੇ ਨਾਲ ਖਿਲਾਫ ਕੋਈ ਵੀ ਪਾਰਟੀ ਨਹੀਂ ਬੋਲੂਗੀ। ਮਿਸਾਲ ਦੇ ਤੌਰ ਦੇ ਉੱਤੇ ਕਾਂਗਰਸ ਪਾਰਟੀ ਨੇ ਜਲੂਸ ਨਾਲ ਕਰਾਇਆ ਦਰਬਾਰ ਸਾਹਿਬ ਦੇ ਉੱਤੇ, ਫੌਜਾਂ ਚਾੜ੍ਹਤੀਆਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਸਾਡੀ ਜਿਹੜੀ ਨਵੀਂ ਉੱਭਰਦੀ ਲੀਡਰਸ਼ਿਪ ਸੀਗੀ, ਉਹ ਉੱਨੀ ਸੌ ਚੁਰਾਸੀ ਦੇ ਵਿੱਚ ਖਤਮ ਕਰਤੀ, ਨਸਲਕੁਸ਼ੀ ਕਰ ਦਿੱਤੀ।
ਦੂਸਰੇ ਪਾਸੇ ਜੇ ਇਹ ਕਾਂਗਰਸ ਨੇ ਬੁਰੇ ਕੰਮ ਕੀਤੇ ਹੈ ਸਿੱਖਾਂ ਦੇ ਖਿਲਾਫ, ਤਾਂ ਦੂਜੇ ਪਾਸੇ ਬੀਜੇਪੀ ਦੇ ਜਿਹੜੇ ਲੀਡਰ ਸੀਗੇ, ਜਿਹੜੀ ਪਾਲਿਸੀ ਸੀ ਬੀਜੇਪੀ ਦੀ, ਉਹ ਵਾਜਪਾਈ ਸਾਹਿਬ ਤੇ ਅਡਵਾਨੀ ਜਿਹੜੇ ਬੀਜੇਪੀ ਦੇ ਲੀਡਰ ਸੀਗੇ, ਉਹ ਇੰਦਰਾ ਗਾਂਧੀ ਦੇ ਖਿਲਾਫ ਨਹੀਂ ਬੋਲੇ ਕਿ ਇਸ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤੇ ਹੈ। ਵਾਜਪਾਈ ਸਾਹਿਬ ਕਹਿੰਦਾ ਕਿ ਇੰਦਰਾ ਗਾਂਧੀ ਹੁਣ ਸਾਡੀ ਦੁਰਗਾ ਮਾਤਾ ਹੈ, ਤੇ ਐਨ ਕੇ ਅਡਵਾਨੀ ਕਹਿੰਦਾ ਕਿ ਇਹ ਜਿਹੜਾ ਕੰਮ ਹੈ ਇਹ ਚਾਰ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਯਕੀਨ ਹੈ ਕਿ ਸੈਂਟਰ ਦੀ ਸਰਕਾਰ ਬੀਜੇਪੀ ਆਰਐਸਐਸ ਨਰਿੰਦਰ ਮੋਦੀ ਨੇ ਤੇ ਉਹਦੀ ਜੰਗਲੀ ਜਿਹੜਾ ਗ੍ਰਹਿ ਵਜ਼ੀਰ ਹੈ ਅਮਿਤ ਸ਼ਾਹ, ਉਹਦੇ ਨਾਲ ਅਜੀਤ ਡੋਵਲ ਹੈ ਰੱਖਿਆ ਦਾ ਸੈਕਟਰੀ, ਦੂਸਰਾ ਜੈ ਸ਼ੰਕਰ ਵਿਦੇਸ਼ੀ ਵਜ਼ੀਰ ਹੈ, ਅਗਲਾ ਰਵੀ ਸ਼੍ਰੀਅਲ ਹੈ ਰਾਅ ਦਾ ਮੁਖੀ, ਤੇ ਤੁਹਾਡਾ ਸਾਬਕਾ ਸਮੰਤ ਗੋਇਲ ਐਸਐਸਪੀ, ਉਹ ਵੀ ਰਾਅ ਦਾ ਮੁਖੀ ਰਿਹਾ ਹੈ। ਸਮੰਤ ਗੋਇਲ ਨੇ ਇੱਥੇ ਬਹੁਤ ਸਿੱਖ ਮਾਰੇ ਹੈ ਜਦੋਂ ਐਸਐਸਪੀ ਸੀਗਾ। ਔਰ ਫਿਰ ਰੱਖਿਆ ਦਾ ਵਜ਼ੀਰ ਹੈਗਾ ਰਾਜਨਾਥ ਸਿੰਘ। ਇਹਨਾਂ ਨੇ ਪਾਲਿਸੀ ਬਣਾਈ ਹੈ ਕਿ ਹੁਣ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਪਹਿਲਾਂ ਤਾਂ ਉਹ ਇਹ ਦੇਸ਼ ਛੱਡ ਕੇ ਭੱਜ ਜਾਂਦੇ ਸੀਗੇ, ਪਰ ਮੋਦੀ ਨੇ ਕਿਹਾ ਹੁਣ ਨਹੀਂ ਇਸ ਤਰ੍ਹਾਂ ਦਾ ਹੋਊਗਾ। ਅਸੀਂ ਪਹਿਲਾਂ ਦਸਤਾਵੇਜ਼ ਭੇਜਦੇ ਸੀ ਸਰਕਾਰਾਂ ਨੂੰ, ਰਿਪੋਰਟਾਂ ਲਿਖਦੇ ਸੀਗੇ ਕਿ ਇਹ ਸਿੱਖ ਆਜ਼ਾਦੀ ਮੰਗਦੇ ਆ, ਪਰ ਹੁਣ ਅਸੀਂ ਸਿੱਧਾ ਇਹਨਾਂ ਨੂੰ ਮਾਰ ਦਿੰਦੇ ਹਾਂ। ਇਸ ਪਾਲਿਸੀ ਦੇ ਮੁਤਹਿਤ ਮੋਦੀ ਦੀ ਸਰਕਾਰ ਨੇ ਤੇ ਉਹਨਾਂ ਦੀ ਜੁੰਡਲੀ ਨੇ ਹਰਦੀਪ ਸਿੰਘ ਨਿੱਜਰ ਨੂੰ, ਰਿਪੁਦਮਨ ਸਿੰਘ ਮਲਿਕ ਨੂੰ ਤੇ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਰਵਾ ਦਿੱਤਾ, ਅਵਤਾਰ ਸਿੰਘ ਖੰਡੇ ਨੂੰ ਮਰਵਾ ਦਿੱਤਾ ਬਰਤਾਨੀਆ ਦੇ ਵਿੱਚ, ਤੇ ਨਾਲ ਲੱਗਦੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਮਰਵਾ ਦਿੱਤਾ। ਆਪਣੇ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਫਿਰ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਹੈ, ਤੇ ਹੁਣੇ ਦਸ ਪੰਦਰਾਂ ਦਿਨ ਹੋਏ ਹੈ ਹਰੀ ਰਾਓ ਪਿੰਡ ਦੇ ਵਿੱਚ ਸੁਖਪ੍ਰੀਤ ਸਿੰਘ ਨੂੰ ਮਰਵਾ ਦਿੱਤਾ ਗਿਆ। ਸੋ ਮੇਰਾ ਮਤਲਬ ਹੈ ਇਹ ਪਾਲਿਸੀ ਹੈ।
ਜਿਵੇਂ ਮੈਂ ਕਿਹਾ ਕਿ ਬੀਜੇਪੀ ਨੇ ਸਦਾ ਸਲਾਹਿਆ ਜੋ ਇੰਦਰਾ ਗਾਂਧੀ ਨੇ ਸੰਸਕਾਰ ਕੀਤਾ ਸੀਗਾ, ਔਰ ਕਾਂਗਰਸ ਵਿਰੋਧੀ ਪਾਰਟੀ ਹੈ। ਜੇ ਬੀਜੇਪੀ ਨੇ ਪਾਲਿਸੀ ਬਣਾ ਲਈ ਹੈ ਸਿੱਖਾਂ ਨੂੰ ਮਰਵਾਉਣ ਦੀ, ਤੇ ਕਾਂਗਰਸ ਕਿਉਂ ਨਹੀਂ ਬੋਲਦੀ? ਜਿਹੜੇ ਇੱਥੇ ਕਾਂਗਰਸ ਦੇ ਕੈਂਡੀਡੇਟ ਐਮਪੀ ਸਾਹਿਬ ਹੈ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਤੁਸੀਂ ਕਿਉਂ ਨਹੀਂ ਬੋਲਦੇ? ਕਿਉਂ ਕਰਕੇ ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਸਿੱਖਾਂ ਦੇ ਉੱਤੇ ਜਿਹੜਾ ਬਲੂ ਸਟਾਰ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਹ ਸਾਡੀ ਕੌਮੀ ਪਾਲਿਸੀ ਸੀਗੀ, ਤੇ ਹੁਣ ਜਿਹੜੇ ਸਿੱਖ ਮਾਰੇ ਗਏ ਹੈ, ਇਹ ਕੌਮੀ ਪਾਲਿਸੀ ਹੈ। ਇਸ ਕਰਕੇ ਕਾਂਗਰਸ ਹੁਣ ਇਸ ਪਾਲਿਸੀ ਦੇ ਖਿਲਾਫ ਨਹੀਂ ਬੋਲੂਗੀ, ਕਿਉਂ ਕਰਕੇ ਇਹ ਪਾਰਟੀਆਂ ਕਹਿੰਦੀਆਂ ਕਿ ਇਹ ਸਾਡੀ ਨੈਸ਼ਨਲ ਤੇ ਕੌਮੀ ਕੌਮੀ ਪਾਲਿਸੀ ਹੈ। ਸੋ ਜੇ ਤੁਸੀਂ ਇਸ ਚੀਜ਼ ਨੂੰ ਸਮਝ ਗਏ ਹੋ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹਨਾਂ ਵਿੱਚੋਂ ਕੋਈ ਵੀ ਪਾਰਟੀ ਜਿਹੜੀ ਦਿੱਲੀ ਤੋਂ ਚੱਲ ਰਹੀ ਹੈ, ਇੱਥੇ ਸਾਡੇ ਬਾਰਡਰ ਦੇ ਉੱਤੇ ਆ ਕੇ ਇਹਨਾਂ ਨੇ ਕੈਂਡੀਡੇਟ ਖੜੇ ਕਰਤੇ ਆਮ ਪਾਰਟੀ ਨੇ, ਕਾਂਗਰਸ ਤੇ ਬੀਜੇਪੀ ਨੇ। ਆਪਣੇ ਘਰ ਦਾ ਕੈਂਡੀਡੇਟ ਸਿਰਫ ਸਰਦਾਰ ਤੂਫਾਨ ਸਿੰਘ ਹੈ, ਜਿਹਦਾ ਚੋਣ ਨਿਸ਼ਾਨ ਬਾਲਟੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਤੂਫਾਨ ਸਿੰਘ ਤੇ ਬਾਲਟੀ ਨੂੰ ਵੋਟ ਪਾ ਕੇ ਅਸੈਂਬਲੀ ਦੇ ਵਿੱਚ ਭੇਜੋ, ਜਿੱਥੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਕੋਈ ਕਰਦਾ ਹੈਗਾ, ਉਹ ਕਰ ਸਕੇ।